ਸਤਿਗੁਰੂ ਜੀ ਦੇ ਬਚਨਾਂ ਪ੍ਰਤੀ ਅਡੋਲ ਨਿਸ਼ਠਾ ਵਿਸ਼ਵਾਸ ਹੋਵੇ ਤਾਂ ਧੰਨ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਵਰਗਾ। ਇੱਕ ਵਾਰ ਦਾ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ ਕਿ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੇ ਕਿਸੇ ਪਿੰਡ ਵਿੱਚ ਦੀਵਾਨ ਸਜਾਏ ਤੇ ਦਸ ਦਸ, ਗਿਆਰਾਂ ਗਿਆਰਾਂ, ਬਾਰਾਂ ਬਾਰਾਂ, ਤੇਰਾਂ ਤੇਰਾਂ ਦਿਨ ਦੇ ਵੀ ਦੀਵਾਨਾਂ ਜ਼ਿਕਰ ਆਉਂਦਾ ਮਹਾਂਪੁਰਖ ਸਜਾਇਆ ਕਰਦੇ। ਤੇ ਜਦੋਂ ਦੀਵਾਨਾਂ ਦੀ ਸਮਾਪਤੀ ਹੋਣੀ, ਇੱਕ ਦਿਨ ਪਹਿਲਾਂ ਮਹਾਂਪੁਰਖਾਂ ਨੇ ਸਾਰੇ ਦੀਵਾਨ ਦੇ ਵਿੱਚ ਅੰਮ੍ਰਿਤ ਦੇ ਬਾਬਤ ਸੰਗਤਾਂ ਨੂੰ ਪ੍ਰੇਰਨਾ ਕਰਨੀ। ਮਹਾਂਪੁਰਖਾਂ ਨੇ ਪ੍ਰੇਰਨਾ ਕੀਤੀ ਅੰਮ੍ਰਿਤ ਛਕਣ ਦੇ ਬਾਬਤ। ਸੰਗਤ ਜੀ, ਪੀਵਹੁ ਪਾਹੁਲ ਖੰਡ ਧਾਰ ਹੋਏ ਜਨਮ ਸੁਹੇਲਾ। ਖੰਡੇ ਧਾਰ ਦਾ ਅੰਮ੍ਰਿਤ ਛਕੋ, ਤਿਆਰ ਬਰ ਤਿਆਰ ਹੋਵੋ, ਨਿਗੁਰੇ ਪੁਣੇ ਦੀ ਜੂਠ ਲਾਓ, ਗੁਰੂ ਵਾਲੇ ਬਣੋ। ਬੜੇ ਵਜ਼ਦ ਵਿੱਚ ਆ ਕੇ ਜਦੋਂ ਮਹਾਂਪੁਰਖਾਂ ਨੇ ਬਚਨ ਕੀਤੇ, ਜਿੱਥੇ ਹੋਰ ਪ੍ਰਾਣੀ ਹੋਰ ਸੰਗਤਾਂ ਅੰਮ੍ਰਿਤ ਛਕਣ ਵਾਸਤੇ ਤਿਆਰ ਹੋਈਆਂ, ਉੱਥੇ ਇੱਕ ਬ੍ਰਾਹਮਣਾਂ ਦਾ ਬੱਚਾ ਉਹ ਵੀ ਤਿਆਰ ਹੋਇਆ। ਆਪਦੇ ਆ ਕੇ ਮਾਤਾ ਪਿਤਾ ਨੂੰ ਕਿਹਾ, ਮਾਤਾ ਜੀ, ਪਿਤਾ ਜੀ, ਬਹੁਤ ਸਾਰੀਆਂ ਸੰਗਤਾਂ ਅੰਮ੍ਰਿਤ ਛਕਣ ਵਾਸਤੇ ਤਿਆਰ ਹੋ ਗਈਆਂ, ਕੱਲ੍ਹ ਨੂੰ ਆਪਣੇ ਨਗਰ ਦੇ ਵਿੱਚ ਮਹਾਂਪੁਰਖਾਂ ਨੇ ਇਉਂ ਅੰਮ੍ਰਿਤ ਸੰਚਾਰ ਕਰਵਾਉਣਾ, ਮੇਰਾ ਵੀ ਚਿੱਤ ਕਰਦਾ ਮੈਂ ਵੀ ਗੁਰੂ ਵਾਲਾ ਬਣਾਂ, ਮੈਂ ਵੀ ਅੰਮ੍ਰਿਤ ਛਕਾਂ। ਲੋਹਾ ਲਾਖਾ ਹੋ ਗਿਆ ਉਹਦੇ ਪਿਤਾ। ਉਹ ਕਹਿੰਦਾ ਮਹਾਂਪੁਰਖਾਂ ਦੇ ਸੰਤ ਬਾਬਾ ਅਤਰ ਸਿੰਘ ਮਹਾਰਾਜ ਦੇ ਦੀਵਾਨਾਂ ਦੇ ਵਿੱਚ ਜਾਣਾ, ਕਹਿੰਦੇ ਅਸੀਂ ਤਾਂ ਇਹੀ ਨਹੀਂ ਚਾਹੁੰਦੇ ਵੀ ਤੂੰ ਉਹਨਾਂ ਦੇ ਦੀਵਾਨਾਂ ਵਿੱਚ ਜਾਵੇਂ, ਪਰ ਹੁਣ ਚਲੋ ਵਗ ਗਿਆ, ਹੁਣ ਕਹਿੰਦਾ ਅੰਮ੍ਰਿਤ ਛਕਣਾ। ਨਹੀਂ ਨਹੀਂ, ਇਹ ਨਹੀਂ ਹੋ ਸਕਦਾ, ਆਪਾਂ ਬ੍ਰਾਹਮਣ ਹੁੰਨੇ ਆ, ਲੋਕ ਕੀ ਕਹਿਣਗੇ ਵੀ ਆਪਦਾ ਧਰਮ ਛੱਡ ਕੇ ਦੂਸਰੇ ਧਰਮ ਦੇ ਵਿੱਚ ਇਹ ਚਲੇ ਗਏ ਨੇ, ਇਹਨਾਂ ਦਾ ਕੋਈ ਦੀਨਮਾਨ ਹੀ ਨਹੀਂ ਹੈ। ਨਿਗੁਰਾ ਹੋਈ ਬਹੁ ਬਾਤਾਂ ਜਾਣੈ। ਤੇ ਗੁਰਮੁਖੋ ਇਤਿਹਾਸ ਵਿੱਚ ਜ਼ਿਕਰ ਆਉਂਦਾ, ਜਿੱਦ ਕੀਤੀ। ਜਦੋਂ ਜਿੱਦ ਕੀਤੀ, ਇਹਦੇ ਮਾਂ ਪਿਓ ਨੇ ਨਾ ਇਹਨੂੰ ਰਾਤ ਨੂੰ ਕਮਰੇ ਦੇ ਵਿੱਚ ਵਾੜ ਕੇ ਧੱਕੇ ਨਾਲ ਬਾਹਰੋਂ ਜਿੰਦਾ ਕੁੰਡਾ ਲਾਤਾ। ਬਾਹਰ ਖੜਕਾਈ ਗਿਆ, ਰੋਈ ਗਿਆ। ਸਵੇਰ ਹੋਈ ਤੇ ਮਾਤਾ ਦੇ ਮਨ ਦੇ ਵਿੱਚ ਆਈ ਵੀ ਕਿਉਂ ਨਾ ਸਵੇਰ ਹੋ ਗਈ ਹੈ, ਚਲੋ ਚਾਹ ਪਾਣੀ ਛਕਾਈਏ ਬੱਚੇ ਨੂੰ। ਮੰਨ ਗਿਆ ਹੁਣ। ਜਦੋਂ ਬਾਹਰ ਖੁੱਲ੍ਹਿਆ, ਕੀ ਵੇਖਿਆ, ਉਹ ਮਾਤਾ ਦਾ ਜਿਹੜਾ ਪੁੱਤਰ ਸੀ ਉਹ ਚੜ੍ਹਾਈ ਕਰ ਗਿਆ, ਪਰਲੋਕ ਗਮਨ ਕਰ ਗਿਆ। ਲੱਗੀ ਹਾਏ ਕੁਰਲਾਟ ਕਰਨ ਰੋਣ, ਕਹਿੰਦੀ ਅੰਮ੍ਰਿਤ ਅੰਮ੍ਰਿਤ ਕਰਦਾ ਮੇਰਾ ਪੁੱਤ ਮਰ ਗਿਆ, ਜੇ ਕਿਤੇ ਛਕਾ ਦਿੰਦੀ ਹੋ ਸਕਦਾ ਵੀ ਇਹਦੀ ਜਾਨ ਬਚ ਸਕਦੀ ਸੀ। ਚਲੋ ਸੰਸਕਾਰ ਕਰਨ ਵਾਸਤੇ ਸਾਰੀਆਂ ਤਿਆਰੀਆਂ ਹੋਈਆਂ, ਸ਼ਮਸ਼ਾਨ ਭੂਮਿਕਾ ਦੇ ਵਿੱਚ ਲੈ ਕੇ ਗਏ। ਉਸ ਤੋਂ ਬਾਅਦ ਜਦੋਂ ਇਹ ਚਿਖਾ ਤੇ ਲਟਾਇਆ, ਉਸ ਤੋਂ ਬਾਅਦ ਇਹਦੀ ਮਾਤਾ ਰੋਣ ਲੱਗ ਪਈ ਕੋਲੇ ਆ ਕੇ, ਕਹਿੰਦੀ ਮਹਾਂਪੁਰਖਾਂ ਦੇ ਦੀਵਾਨਾਂ ਦੇ ਵਿੱਚ ਜਾਂਦਾ ਸੀ, ਅੰਮ੍ਰਿਤ ਛਕਣ ਦੀ ਇਹਦੀ ਇੱਛਾ ਸੀ, ਮਹਾਂਪੁਰਖਾਂ ਦੇ ਕੋਲੇ ਲੈ ਕੇ ਜਾਈਏ। ਮਹਾਂਪੁਰਖਾਂ ਦੇ ਕੋਲ ਲਿਜਾਂਦਾ ਗਿਆ ਉਸ ਬੱਚੇ ਦੇ ਮ੍ਰਿਤਕ ਸਰੀਰ ਨੂੰ। ਮਹਾਂਪੁਰਖੋ, ਆ ਬੱਚਾ ਅੰਮ੍ਰਿਤ ਅੰਮ੍ਰਿਤ ਕਰਗਾ ਕਰਦਾ ਇਹ ਚੜ੍ਹਾਈ ਕਰ ਗਿਆ, ਇਹਦੀ ਆਖਰੀ ਇੱਛਾ ਸੀ ਅੰਮ੍ਰਿਤ ਛਕਣਾ, ਕਿਰਪਾ ਕਰੋ ਇਸ ਨੂੰ ਅੰਮ੍ਰਿਤ ਛਕਾਓ। ਮਹਾਂਪੁਰਖ ਕਹਿੰਦੇ ਇਹ ਤਾਂ ਮ੍ਰਿਤਕ ਪ੍ਰਾਣੀ ਹੈ, ਇਹ ਤਾਂ ਮਰਿਆਦਾ ਦੇ ਵਿੱਚ ਹੀ ਨਹੀਂ ਆਉਂਦਾ ਵੀ ਮ੍ਰਿਤਕ ਪ੍ਰਾਣੀ ਨੂੰ ਕਿਸੇ ਨੂੰ ਅੰਮ੍ਰਿਤ ਛਕਾਇਆ ਜਾਵੇ। ਜਦੋਂ ਮਾਤਾ ਨੇ ਰੋ ਰੋ ਕੇ ਜ਼ੋਰ ਪਾਇਆ ਬਹੁਤਾ, ਮਹਾਂਪੁਰਖ ਕਹਿੰਦੇ ਚਲੋ ਇਉਂ ਕਰਦੇ ਆਂ, ਮਹਾਰਾਜ ਦੀ ਅੰਮ੍ਰਿਤਮਈ ਬਾਣੀ ਤੋਂ ਮੁੱਖ ਵਾਕ ਲੈਂਦੇ ਆਂ, ਜੋ ਸਤਿਗੁਰੂ ਜੀ ਬਚਨ ਕਰਨਗੇ ਉਹਦੇ ਬਾਬਤ ਫਿਰ ਆਪਾਂ ਕੋਈ ਨਾ ਕੋਈ ਫੈਸਲਾ ਲਵਾਂਗੇ। ਜਦੋਂ ਮੁੱਖ ਵਾਕ ਲਿਆ, ਮਹਾਰਾਜ ਆ ਦੁਬਿਧਾ ਆਣ ਪਈ ਹੈ, ਆਪ ਜੀ ਕਿਰਪਾ ਕਰੋ, ਮਹਾਰਾਜ ਕਿਵੇਂ ਕਰੀਏ? ਮਹਾਰਾਜ ਨੇ ਫਿਰ ਜਦੋਂ ਇਉਂ ਅਰਦਾਸ ਬੇਨਤੀ ਕਰਕੇ ਮੁੱਖ ਵਾਕ ਲਿਆ ਤਾਂ ਮੁੱਖ ਵਾਕ ਆਇਆ, ਮਿਰਤਕ ਕੋ ਪਾਇਓ ਤਨ ਸਾਸਾ, ਵਿਛੁਰਤ ਆਨ ਮਿਲਾਇਆ। ਵਿਸ਼ਵਾਸ ਸੀ ਮਹਾਂਪੁਰਖਾਂ ਦਾ, ਸਤਿਗੁਰੂ ਜੀ ਕਰ ਸਕਦੇ ਆ, ਵਿਛੜਿਆਂ ਨੂੰ ਮਹਾਰਾਜ ਮਿਲਾ ਸਕਦੇ ਨੇ, ਮਿਰਤਕ ਪ੍ਰਾਣੀ ਦੇ ਸਰੀਰ ਦੇ ਵਿੱਚ ਸਵਾਸ ਪਾ ਸਕਦੇ ਆ। ਮੇਰਾ ਸਤਿਗੁਰ ਚਾਹਵੇ ਤਾਂ ਬਿਨਾਂ ਸਾਹਾਂ ਤੋਂ ਵੀ ਰੱਖ ਸਕਦਾ। ਇਤਿਆਦਿਕ ਬਹੁਤ ਸਾਰੇ ਬਚਨ ਆਉਂਦੇ ਨੇ। ਵਿਸ਼ਵਾਸ ਸੀ ਜੇ ਸਤਿਗੁਰੂ ਜੀ ਨੇ ਬਚਨ ਕੀਤਾ ਤਾਂ ਜ਼ਰੂਰ ਇਹ ਗੱਲ ਹੋਊਗੀ, ਸਤਿਗੁਰੂ ਜੀ ਕਿਰਪਾ ਕਰਨਗੇ ਇਸ ਬੱਚੇ ਤੇ। ਜਦੋਂ ਅੰਮ੍ਰਿਤ ਤਿਆਰ ਹੋਇਆ, ਇਉਂ ਜਦੋਂ ਮ੍ਰਿਤਕ ਪ੍ਰਾਣੀ ਦੇ ਮੁਖ ਦੇ ਵਿੱਚ ਪਾਉਣ ਲੱਗੇ, ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਜਦੋਂ ਅੰਮ੍ਰਿਤ ਪਾਨ ਪੰਜ ਪਿਆਰੇ ਕਰਵਾਉਂਦੇ ਆ ਕਿਸੇ ਪ੍ਰਾਣੀ ਨੂੰ, ਉਦੋਂ ਕਹਿ ਕਹੀਦਾ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਦੋਂ ਉਸ ਬੱਚੇ ਨੂੰ ਵੀ ਕਿਹਾ ਗਿਆ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਉਹ ਬੱਚਾ ਉੱਠ ਪਿਆ, ਸਵਾਸ ਚੱਲਣ ਲੱਗ ਪਏ, ਉੱਠ ਕੇ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਾਤਸ਼ਾਹ ਦੇ ਬਚਨਾਂ ਤੇ ਭਰੋਸਾ ਮਹਾਂਪੁਰਖਾਂ ਦਾ ਇੰਨਾ ਸੀ ਕਿ ਇੱਕ ਮ੍ਰਿਤਕ ਪ੍ਰਾਣੀ ਪਤਾ ਵੀ ਮਰ ਗਿਆ, ਜੇ ਸਤਿਗੁਰੂ ਜੀ ਨੇ ਇਹਦੇ ਬਾਬਤ ਇਹ ਬਚਨ ਕੀਤਾ ਤਾਂ ਇਹ ਬਚਨ ਤ੍ਰੈ ਕਾਲ ਸੱਤ ਹੈ, ਇਹ ਬਚਨ ਸੱਤ ਹੋ ਕੇ ਰਹੇਗਾ। ਇਉਂ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਤੇ ਭਰੋਸਾ ਰੱਖਣਾ ਚਾਹੀਦਾ।